ਮੈਂ ਕਹਾਂ ਪ੍ਰਧਾਨ ਮੰਤਰੀ ਆਏ ਸੀ ਪੰਜਾਬ ਦੇ ਵਿੱਚ ਜੋ ਰੈਲੀਫ ਦਿੱਤੀ ਹੈ ਉਸ ਨੂੰ ਕਿਵੇਂ ਵੇਖਦੇ ਕਿੰਨਾ ਅਸਰ ਪਏਗਾ ਉਸ ਦੀ ਤਰਫ ਦੇਖੋ ਪਹਿਲੇ ਤਾਂ ਮੈਂ ਧੰਨਵਾਦ ਕਰਦੀ ਹਾਂ ਕਿ ਪ੍ਰਧਾਨ ਮੰਤਰੀ ਜੀ ਆਏ ਉਹਨਾਂ ਨੇ ਆਪੇ ਅੱਖੀ ਦੇਖੀ ਆਪਣਾ ਹਾਲ ਦੇਖਿਆ ਪੰਜਾਬ ਦਾ ਉਹਨਾਂ ਨੇ ਜਿਹੜੇ ਉਸ ਇਲਾਕੇ ਦੇ ਗੁਰਦਾਸਪੁਰ ਇਲਾਕੇ ਦੇ ਕੁਝ ਕਿਸਾਨ ਸੀ ਉਹਨਾਂ ਨਾਲ ਗੱਲ ਕੀਤੀ ਕਿਉਂਕਿ ਜੋ ਪੀੜਾ ਉਹਨਾਂ ਨੂੰ ਸੀ ਉਹ ਸਾਰੀ ਸਾਡੀ ਕਿਸਾਨੀ ਨੂੰ ਹੈਗੀ ਹੈ ਸਾਡੇ ਪੰਜਾਬ ਨੂੰ ਹੈਗੀ ਹੈ ਤਾਂ ਉਹਨਾਂ ਨਾਲ ਬਹੁਤ ਅੱਛੀ ਤਰ੍ਹਾਂ ਘੰਟੇ ਦੇ ਲਈ ਉਹਨਾਂ ਨੇ ਗੱਲਬਾਤ ਕੀਤੀ ਉਸ ਦੇ ਬਾਅਦ ਉਹਨਾਂ ਨੇ ਰਿਵਿਊ ਮੀਟਿੰਗ ਲਿੱਤੀ ਔਰ ਜੋ ਪੈਕੇਜ ਅਨਾਉਂਸ ਕਰਕੇ ਗਏ ਨੇ ਇਹਨੂੰ ਪੈਕੇਜ ਜਿਹੜੀ ਮੈਂ ਕਹਿੰਦੀ ਇਹਨੂੰ ਮੈਂ ਕਹਿੰਦੀ ਕਿ ਉਹਨਾਂ ਨੇ ਆਂਦਿਆਂ ਸਾਰ ਜੋ ਦੇਖ ਕੇ ਆਪਣੇ ਵੱਲੋਂ ਜੋ ਸਹਾਇਤਾ ਦਿੱਤੀ ਹੈ ਇਹਦੇ ਨਾਲ ਮੇਰੇ ਖਿਆਲ ਚ ਕਾਫੀ ਲੋਕਾਂ ਨੂੰ ਮਿਲੂਗਾ ਰੈਲੀਫ ਔਰ ਮੈਨੂੰ ਇਹ ਵੀ ਪਤਾ ਹੈ ਕਿ ਜਦ ਪੂਰੀ ਇਹਨਾਂ ਦੀ ਪੂਰੀ ਅਸੈਸਮੈਂਟ ਹੋ ਜਾਊਗੀ ਕਿ ਕਿੰਨਾ ਨੁਕਸਾਨ ਹੋਇਆ ਕੀ ਹੋਇਆ ਜਦ ਪਾਣੀ نیچے ਉਤਰੂਗਾ ਉਹਦੇ ਬਾਅਦ ਵੀ ਉਹ ਜ਼ਰੂਰ ਜੋ ਕਰ ਸਕਣਗੇ ਸੈਂਟਰ ਤੋਂ ਜ਼ਰੂਰ ਕਰਨਗੇ ਬਾਕੀ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਆਵਾਸ ਯੋਜਨਾ ਦੇ ਹੇਠਾਂ ਘਰ ਹੈਗੇ ਨੇ ਉਹਨਾਂ ਨੂੰ ਕਰਾਨਗੇ ਜੋ ਸਕੂਲ ਹੈ ਉਹ ਸਿੱਖਿਆ ਅਭਿਆਨ ਦੇ ਹੇਠਾਂ ਉਹ ਉਹਨਾਂ ਨੂੰ ਉਹ ਰਿਪੇਅਰ ਕਰਨਗੇ ਸੜਕਾਂ ਬਣਾਣੀਆਂ ਕਿਉਂਕਿ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਇੱਕ ਸਟੇਟ ਦੀ ਤਰੱਕੀ ਉਹਦੇ ਉੱਤੇ ਹੋਵੇ ਔਰ ਲੋਕਾਂ ਦਾ ਵੀ ਜੋ ਰੋਜ਼ਗਾਰ ਹੈ ਇਹਨਾਂ ਦੇ ਉੱਤੇ ਰੈਂਦਾ ਸੋ ਮੇਰੇ خیال ਦੇ ਵਿੱਚ ਕਿ ਇਹ ਵਧੀਆ ਉਹਨਾਂ ਨੇ ਕੀਤਾ ਔਰ ਮੈਂ ਉਹਨਾਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆ ਪਾ ਕੇ ਦੇਖ ਕੇ ਔਰ ਉਹਨਾਂ ਦੇ ਮਨ ਦੇ ਵਿੱਚ ਜੋ ਪੰਜਾਬੀਆਂ ਦੇ ਲਈ ਹੈ ਉਹ ਉਹ ਅੱਗੇ ਜਾ ਕੇ ਸਾਨੂੰ ਇਸ ਦਾ ਬਹੁਤ ਲਾਭ ਮਿਲੂਗਾ ਤੇ ਮੈਂ ਇਸ ਪਰਲੇਵਲ ਨੂੰ ਲੈਟਰ ਵੀ ਲਿਖੀ ਗਈ ਹੈ ਪ੍ਰਧਾਨ ਮੰਤਰੀ ਨੂੰ ਕੀ ਹੈ ਉਹ ਲੈਟਰ ਤੇ ਅਹ ਦੇਖੋ ਪ੍ਰਧਾਨ ਮੰਤਰੀ ਜੀ ਜਿੱਥੇ ਜ਼ਿਆਦਾ ਪਹਿਲੇ ਪਾਣੀ ਆ ਗਿਆ ਉਹਨਾਂ ਨੇ ਦੋ ਤਿੰਨ ਹਫ਼ਤਿਆਂ ਤੋਂ ਪੀੜਤ ਨੇ ਸਾਡੇ ਜਿੱਥੇ ਸਭ ਤੋਂ ਪਹਿਲੇ ਹੜਾਂਦੇ ਨੇ ਪਟਿਆਲਾ ਡਿਸਟ੍ਰਿਕਟ 'ਚ ਮੁਹੱਲੀ ਪਟਿਆਲਾ ਡਿਸਟ੍ਰਿਕਟ 'ਚ ਅਤੇ ਸੰਗਰੂਰ ਤੱਕ ਇਹ ਅੱਜ ਕੀ ਥੋੜੇ ਜੇ ਲੇਟ ਆਏ ਪਰ ਮੈਨੂੰ ਇੱਥੋਂ ਵੀ ਕਈਆਂ ਦੇ ਟੈਲੀਫੋਨ ਆਏ ਕਿ ਪ੍ਰਧਾਨ ਮੰਤਰੀ ਜੀ ਆ ਰਹੇ ਹਨ ਤੁਸੀਂ ਸਾਡਾ ਵੀ ਕਹੋ ਤਾਂ ਮੈਂ ਇੱਕ ਚਿੱਠੀ ਲਿਖੀ ਹੈ ਜੇ ਦੇ ਵਿੱਚ ਜਿਹੜੇ ਸਾਡੇ 42000 ਏਕੜ ਦੇ ਕਰੀਬ 133 ਪਿੰਡਾਂ ਦੇ ਕਰੀਬ ਨੁਕਸਾਨ ਹੋਇਆ ਉਹਦੇ ਬਾਰੇ ਔਰ ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਕਿ ਸੈਂਟਰਲ ਵਾਟਰ ਕਮਿਸ਼ਨ ਤੋਂ ਇੱਕ ਵਾਰੀ ਉਹਨਾਂ ਨੂੰ ਕਹਿਣ ਕਿ ਅੱਛੀ ਤਰ੍ਹਾਂ ਦੇਖ ਕੇ ਕੱਗਰ ਦਾ ਕੋਈ ਪੱਕਾ ਹੱਲ ਕੱਢਣ ਕਿਉਂਕਿ ਸਾਡਾ ਤਾਂ ਤਕਰੀਬਨ ਹਰ ਸਾਲ ਇੱਥੇ ਹੜਾਂ ਆਂਦੇ ਨੇ ਕੱਗਰ ਦੀ ਮਾਰ ਤੇ ਤੇ ਮੈਂ ਕਾਰ ਗੁਜਾਰੀ ਕਿਵੇਂ ਵੇਖ ਰਹੇ ਹਾਂ ਪੰਜਾਬ ਸਰਕਾਰ ਦੀ ਕੀ ਰਹੀ ਹੈ ਇਹਨਾਂ ਪਲਟਾਂ ਦੇ ਦੇਖੋ ਇਹਨਾਂ ਦੇ ਫੋਟੋ ਆਫ ਤਾਂ ਬੜੇ ਆਏ ਨੇ ਬਹੁਤ ਕੁਝ ਪਤਾ ਨਹੀਂ ਇਹਨਾਂ ਨੇ ਜ਼ਿਆਦਾ ਫੋਟੋ ਆਫ ਹੀ ਕੀਤਾ ਹੈ ਕਿ ਇਹਨਾਂ ਨੇ ਅਸਲੀ ਕੰਮ ਵੀ ਕੀਤਾ ਹੈ ਇਹ ਤਾਂ ਹੁਣ ਟਾਈਮ ਦੱਸੂਗਾ ਔਰ ਜੋ ਇਹ ਇਹਨਾਂ ਨੇ ਜੋ ਰਿਲੀਫ ਕਿਹਾ ਕਿ ਮੇਰੇ ਖਿਆਲ ਚ 800 ਕਰੋੜ ਦੀ अठ सौ करोड़ दे तकरीबन इन्ह हाँ भी हज़ार पर एकर आ, और कह रहे हैं कि सेंटर तो घट है सेंटर ने डबल सोलह हज़ार करोड़ और जड़ा बारह हज़ार करोड़ सी वो भी इन्हों ने भेजिया वो भी इस मतलब लिया डिजास्टर रिलीफ फंड है ये डिजास्टर है सो आ, अपनी जिम्मेवारी तो घट लेंगे ने ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਟੇਟ ਨੂੰ ਚਲਾਣ ਦੀ ਜ਼ਿੰਮੇਵਾਰੀ ਦਿੱਤੀ ਹੈ ਸੋ ਧੰਨਵਾਦ ਕਰਨ ਦੇ ਬਜਾਏ ਜੇ ਇਹ ਨੁਕਤਾ ਚੀਨੀ ਕੱਢਣਗੇ ਤਾਂ ਇਹ ਠੀਕ ਗੱਲ ਨਹੀਂ ਹੈ ਥੈਂਕ ਯੂ